ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਪਹੁੰਚੇ ਪਿੰਡ ਠੱਠੀ ਖਾਰਾ, ਗੁਰੂ ਅਰਜਨ ਦੇਵ ਜੀ ਦੇ ਝੂਲਣੇ ਮਹਿਲ, ਗੁਰੂ ਅਰਜਨ ਦੇਵ ਜੀ ਦੇ ਝੂਲਣੇ ਮਹਿਲ, ਜਿਨ੍ਹਾਂ ਦੇ ਗੁਰੂ ਅਰਜਨ ਦੇਵ ਜੀ ਦੇ ਵਰ ਵਰ ਦੇ ਨਾਲ ਇਹ ਜੋ ਝੂਲਣੇ ਮਹਿਲ ਆ, ਹਲੇ ਤੱਕ ਵੀ ਗੁਰੂ ਦੀ ਕਿਰਪਾ ਨਾਲ ਚੱਲ ਰਹੇ ਹਨ। ਆਪਾਂ ਪਹੁੰਚੇ ਝੂਲਣੇ ਮਹਿਲ, ਪਿੰਡ ਠੱਠੀ ਖਾਰਾ, ਪਿੰਡ ਠੱਠੀ ਖਾਰਾ ਝੂਲਣੇ ਮਹਿਲ ਪਹੁੰਚੇ ਆਪਾਂ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਝੂਲਣੇ ਮਹਿਲ ਹਨ ਜੋ ਕਿ ਪੰਜਵੇਂ ਪਾਤਸ਼ਾਹ ਜੀ ਦੇ ਵਰ ਦੇ ਨਾਲ ਇਹ ਝੂਲ ਰਹੇ ਹਨ ਮਹਿਲ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ, ਆਪ ਦਰਸ਼ਨ ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਜੋ ਸਾਹਮਣੇ ਆਪਾਂ ਨੂੰ ਕੰਧ ਦਿਖਦੀ ਹੈ, ਜੋ ਗੇਟ ਵਾਂਗੂ ਬਣਿਆ ਹੋਇਆ ਹੈ, ਉੱਪਰ ਗੁੰਬਦ ਹਨ, ਉਹ ਹੀ ਝੂਲਣੇ ਮਹਿਲ ਹਨ। ਆਪ ਦਰਸ਼ਨ ਕਰੋ। ਥੱਲੇ ਸਰੋਵਰ ਵੀ ਬਣਿਆ ਹੈ। ਇਸ਼ਨਾਨ ਕਰਨ ਦੇ ਨਾਲ ਦੁੱਖ, ਦਲਿੱਦਰ, ਬਿਮਾਰੀਆਂ ਸਭ ਖਤਮ ਹੁੰਦੀਆਂ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਝੂਲਣੇ ਮਹਿਲ ਹਨ ਜੋ ਕਿ ਝੂਲਦੇ ਹਨ, ਉੱਪਰ ਚੜ੍ਹਨ ਦੇ ਨਾਲ ਝੂਲਦੇ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਝੂਲਣੇ ਮਹਿਲ ਹਨ, ਇਹ ਝੂਲਣੇ ਮਹਿਲ ਹਨ। ਆਪ ਦਰਸ਼ਨ ਕਰੋ ਸਾਧ ਸੰਗਤ ਜੀ।
ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਝੂਲਣੇ ਮਹਿਲ ਹਨ, ਆਪ ਦਰਸ਼ਨ ਕਰੋ।
ਮਾਰ ਕੇ ਇਵੇਂ ਨਹੀਂ ਕਰੀਦਾ ਹੁੰਦਾ ਪੁੱਤਰ।
ਕਿਹੜੀਆਂ ਮੱਛੀਆਂ?
ਮਾਰ ਕੇ।
ਇਹ ਹਨ ਜੀ ਝੂਲਣੇ ਮਹਿਲ, ਜੋ ਕਿ ਪਾਠ ਕਰਨ ਦੇ ਨਾਲ ਹੀ ਇਹ ਮਹਿਲ ਝੂਲਦੇ ਹਨ ਤੇ ਆਪ ਦਰਸ਼ਨ ਕਰੋ। ਇਹ ਝੂਲਣੇ ਮਹਿਲ ਹਨ, ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਦੇਖੋ, ਸੰਗਤ ਉੱਪਰ ਜਾ ਰਹੀ ਹੈ, ਉਤਰ ਰਹੀ ਹੈ, ਆ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।